ਲਕਸ਼ਮੀ ਦਾ ਬੇਟਾ ਮਨੋਜ ਖੁਸ਼ੀ-ਖੁਸ਼ੀ ਘਰ ਆਉਂਦਾ ਹੈ ਅਤੇ ਆ ਕੇ ਆਪਣੀ ਮਾਂ ਨੂੰ ਕਹਿੰਦਾ ਹੈ, "ਮਾਂ, ਅੱਜ ਤੇਰੀ ਇੱਛਾ ਮੈਂ ਪੂਰੀ ਕਰ ਦਿੱਤੀ ਆ। ਆਹ ਦੇਖ ਮੇਰੇ ਕੋਲ ਕੀ ਆ।" ਆਪਣੇ ਬੇਟੇ ਨੂੰ ਇੰਨਾ ਖੁਸ਼ ਵੇਖ ਕੇ ਲਕਸ਼ਮੀ ਪੁੱਛਣ ਲੱਗੀ, "ਕੀ ਆ ਪੁੱਤਰ?" ਤਾਂ ਉਹ ਕਹਿਣ ਲੱਗਾ, "ਮਾਂ, ਤੂੰ ਮੈਨੂੰ ਹਮੇਸ਼ਾ ਕਹਿੰਦੀ ਸੀ ਨਾ ਕਿ ਤੂੰ ਕੁੰਭ ਦਾ ਮੇਲਾ ਦੇਖਣਾ ਹੈ। ਮੈਨੂੰ ਅਫ਼ਸੋਸ ਹੈ ਕਿ ਮੈਂ ਪਹਿਲਾਂ ਤੇਰੀ ਇਹ ਇੱਛਾ ਪੂਰੀ ਨਹੀਂ ਕਰ ਸਕਿਆ, ਪਰ ਇਸ ਸਾਲ ਮੈਂ ਇਹ ਗੱਲ ਠਾਣ ਲਈ ਸੀ ਕਿ ਤੁਹਾਨੂੰ ਹਰਿਦੁਆਰ ਜ਼ਰੂਰ ਲੈ ਕੇ ਜਾਵਾਂਗਾ। ਇਹ ਦੇਖ ਆਪਣੀਆਂ ਟਿਕਟਾਂ, ਆਪਾਂ ਪੂਰੇ ਪੰਜ ਦਿਨ ਬਾਅਦ ਕੁੰਭ ਦੇ ਮੇਲੇ 'ਤੇ ਚੱਲਣਾ ਹੈ। ਤੁਸੀਂ ਆਪਣੀ ਤਿਆਰੀ ਕਰ ਲਵੋ। ਤੁਹਾਨੂੰ ਜਿਹੜੇ ਵੀ ਸਮਾਨ ਦੀ ਲੋੜ ਹੈ, ਤੁਸੀਂ ਮੈਨੂੰ ਦੱਸ ਦੇਣਾ, ਮੈਂ ਲਿਆ ਦੇਵਾਂਗਾ।" ਆਪਣੇ ਪੁੱਤਰ ਨੂੰ ਖੁਸ਼ ਵੇਖ ਕੇ ਲਕਸ਼ਮੀ ਵੀ ਖੁਸ਼ ਹੋ ਗਈ। ਫਿਰ ਉਹ ਸੋਚਣ ਲੱਗੀ ਕਿ ਜੇ ਮੈਂ ਇਕੱਲੇ ਪੁੱਤਰ ਨਾਲ ਕੁੰਭ ਦੇ ਮੇਲੇ 'ਤੇ ਜਾਵਾਂਗੀ ਤਾਂ ਕਿਤੇ ਮੇਰੀ ਨੂੰਹ ਗੁੱਸਾ ਨਾ ਕਰ ਲਵੇ। ਉਹ ਕਹਿਣ ਲੱਗੀ, "ਪੁੱਤਰ, ਜੇ ਜਾਣਾ ਹੀ ਸੀ ਤਾਂ ਆਪਾਂ ਸਾਰੇ ਚੱਲਦੇ, ਆਪਾਂ ਦੋਨੋਂ ਕੀ ਕਰਾਂਗੇ?" ਤਾਂ ਉਸ ਦਾ ਪੁੱਤਰ ਕਹਿਣ ਲੱਗਾ, "ਮਾਂ, ਕੁੰਭ ਦੇ ਮੇਲੇ ਵਿੱਚ ਬਹੁਤ ਭੀੜ ਹੁੰਦੀ ਹੈ, ਮੈਂ ਇੰਨੇ ਜਣਿਆਂ ਨੂੰ ਕਿਵੇਂ ਸੰਭਾਲਾਂਗਾ? ਆਪਾਂ ਦੋਨੋਂ ਹੀ ਚੱਲਦੇ ਹਾਂ।" ਇਹ ਗੱਲ ਸੁਣ ਕੇ ਲਕਸ਼ਮੀ ਦੀ ਨੂੰਹ ਬੋਲੀ, "ਹਾਂ ਮਾਂ ਜੀ, ਇਹ ਠੀਕ ਕਹਿ ਰਹੇ ਨੇ। ਜਦੋਂ ਇਹ ਤੁਹਾਡੇ ਨਾਲ ਜਾ ਰਹੇ ਨੇ ਤਾਂ ਤੁਹਾਨੂੰ ਕੀ ਦਿੱਕਤ ਹੈ? ਮੈਂ ਤਾਂ ਵੈਸੇ ਵੀ ਕਿਤੇ ਨਾ ਕਿਤੇ ਜਾਂਦੀ ਹੀ ਰਹਿੰਦੀ ਹਾਂ, ਨਾਲੇ ਮੇਰੀ ਕਿਹੜਾ ਹਜੇ ਉਮਰ ਹੈ ਕੁੰਭ ਦੇ ਮੇਲੇ 'ਤੇ ਜਾਣ ਦੀ। ਇਹ ਤਾਂ ਮੈਂ ਇਹਨਾਂ ਨੂੰ ਕਿੰਨੇ ਦਿਨਾਂ ਦੀ ਕਹਿ ਰਹੀ ਸੀ ਕਿ ਮਾਂ ਜੀ ਹਰਿਦੁਆਰ ਜਾਣ ਲਈ ਕਹਿੰਦੇ ਰਹਿੰਦੇ ਨੇ। ਇਸ ਵਾਰ ਕੁੰਭ ਦਾ ਮੇਲਾ ਆ ਗਿਆ ਤਾਂ ਇਹ ਕਹਿੰਦੇ ਕਿ ਮੈਂ ਮੰਮੀ ਨੂੰ ਕੁੰਭ ਦੇ ਮੇਲੇ 'ਤੇ ਹਰਿਦੁਆਰ ਲੈ ਜਾਂਦਾ ਹਾਂ। ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਦੋਨੋਂ ਮਾਂ ਪੁੱਤ ਜਾਓ, ਵੈਸੇ ਵੀ ਬੱਚੇ ਛੋਟੇ ਨੇ, ਕੁੰਭ ਦੇ ਮੇਲੇ ਵਿੱਚ ਬਹੁਤ ਭੀੜ ਹੁੰਦੀ ਹੈ, ਆਪਾਂ ਸਾਰੇ ਕੀ ਕਰਾਂਗੇ?" ਆਪਣੀ ਨੂੰਹ ਦੀ ਇਹ ਗੱਲ ਸੁਣ ਕੇ ਲਕਸ਼ਮੀ ਨੂੰ ਇਹ ਭਰੋਸਾ ਹੋ ਗਿਆ ਕਿ ਉਹਦੇ ਜਾਣ ਦੀ ਉਸਦੀ ਨੂੰਹ ਨੂੰ ਕੋਈ ਵੀ ਦਿੱਕਤ ਨਹੀਂ ਆ। ਉਹ ਆਪਣੇ ਪੁੱਤਰ ਨੂੰ ਬਹੁਤ ਅਸੀਸਾਂ ਦੇਣ ਲੱਗੀ। ਅਗਲੇ ਦਿਨ ਹੀ ਲਕਸ਼ਮੀ ਨੇ ਕੁੰਭ ਦੇ ਮੇਲੇ 'ਤੇ ਜਾਣ ਦੀ ਤਿਆਰੀ ਕਰ ਲਈ। ਉਸਨੇ ਆਪਣੀ ਨੂੰਹ ਨੂੰ ਸਮਾਨ ਪੈਕ ਕਰਨ ਲਈ ਕਹਿ ਦਿੱਤਾ ਅਤੇ ਜੋ-ਜੋ ਸਮਾਨ ਉਸਨੂੰ ਚਾਹੀਦਾ ਸੀ, ਉਸਨੇ ਉਹ ਵੀ ਮੰਗਵਾ ਲਿਆ। ਲਕਸ਼ਮੀ ਆਪਣੇ ਪੁੱਤ ਬਾਰੇ ਸੋਚਦੀ ਹੈ ਕਿ ਉਸਦਾ ਪੁੱਤਰ ਕਿੰਨਾ ਚੰਗਾ ਹੈ ਜੋ ਉਸਦੀ ਇਹ ਇੱਛਾ ਪੂਰੀ ਕਰ ਰਿਹਾ ਹੈ। ਲਕਸ਼ਮੀ ਬਹੁਤ ਖੁਸ਼ ਸੀ ਕਿ ਹੁਣ ਗੰਗਾ ਵਿੱਚ ਇਸ਼ਨਾਨ ਕਰਕੇ ਉਸਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ। ਪੰਜ ਦਿਨਾਂ ਬਾਅਦ ਲਕਸ਼ਮੀ ਅਤੇ ਉਸਦਾ ਪੁੱਤਰ ਕੁੰਭ ਦੇ ਮੇਲੇ 'ਤੇ ਜਾਣ ਲਈ ਰੇਲਵੇ ਸਟੇਸ਼ਨ ਪਹੁੰਚਦੇ ਨੇ। ਰੇਲਵੇ ਸਟੇਸ਼ਨ ਪਹੁੰਚ ਕੇ ਉਹ ਟ੍ਰੇਨ ਦਾ ਇੰਤਜ਼ਾਰ ਕਰਦੇ ਨੇ, ਪਰ ਹਜੇ ਟ੍ਰੇਨ ਨਹੀਂ ਆਈ ਸੀ। ਇੰਨੇ ਨੂੰ ਬੱਦਲ ਗਰਜਦਾ ਹੈ ਅਤੇ ਜ਼ੋਰ-ਜ਼ੋਰ ਦੀ ਮੀਂਹ ਪੈਣ ਲੱਗਦਾ ਹੈ। ਸਾਰੇ ਯਾਤਰੀ ਆਪਣੇ ਆਪ ਨੂੰ ਬਚਾਉਣ ਲਈ ਸ਼ੈੱਡ ਹੇਠਾਂ ਖੜ੍ਹ ਜਾਂਦੇ ਨੇ। ਰੇਲਵੇ ਸਟੇਸ਼ਨ 'ਤੇ ਬਹੁਤ ਭੀੜ ਭੜੱਕਾ ਸੀ। ਜਦੋਂ ਮੀਂਹ ਰੁਕਿਆ ਤਾਂ ਸਾਰੇ ਯਾਤਰੀ ਆਪੋ ਆਪਣੇ ਰਸਤਿਆਂ ਨੂੰ ਤੁਰ ਪਏ।
ਇੰਨੇ ਨੂੰ ਟ੍ਰੇਨ ਆ ਗਈ। ਲਕਸ਼ਮੀ ਅਤੇ ਉਸਦਾ ਬੇਟਾ ਵੀ ਆਪਣੀ ਟ੍ਰੇਨ ਵਿੱਚ ਚੜ੍ਹ ਗਏ। ਟ੍ਰੇਨ ਦਾ ਸਫ਼ਰ ਕਾਫ਼ੀ ਲੰਬਾ ਸੀ। ਜਦੋਂ ਵੀ ਲਕਸ਼ਮੀ ਨੇ ਬਾਥਰੂਮ ਜਾਣਾ ਹੁੰਦਾ ਤਾਂ ਉਹ ਟ੍ਰੇਨ ਦੇ ਰੁਕਣ 'ਤੇ ਜਾਂਦੀ। ਹੌਲੀ-ਹੌਲੀ ਸੀਟਾਂ ਨੂੰ ਹੱਥ ਪਾ ਕੇ ਉਹ ਬਾਥਰੂਮ ਤੱਕ ਪਹੁੰਚਦੀ ਤੇ ਮਸਾਂ ਆ ਕੇ ਆਪਣੀ ਸੀਟ 'ਤੇ ਡਿੱਗਦੀ। ਇਸ ਤਰ੍ਹਾਂ ਔਖੇ-ਸੌਖੇ ਉਹਨਾਂ ਨੇ ਆਪਣਾ ਸਫ਼ਰ ਪੂਰਾ ਕਰ ਲਿਆ। ਹਰਿਦੁਆਰ ਪਹੁੰਚ ਕੇ ਲਕਸ਼ਮੀ ਨੇ ਸੁੱਖ ਦਾ ਸਾਹ ਲਿਆ ਅਤੇ ਉਸਨੇ ਧਰਤੀ ਨੂੰ ਛੂਹ ਕੇ ਨਮਸਕਾਰ ਕੀਤੀ। ਫਿਰ ਉਹਨਾਂ ਨੇ ਸਟੇਸ਼ਨ ਤੋਂ ਆਟੋ ਲਿਆ ਤੇ ਕੁੰਭ ਦੇ ਮੇਲੇ ਵੱਲ ਨੂੰ ਜਾਣ ਲੱਗੇ। ਆਟੋ ਵਾਲੇ ਨੇ ਉਹਨਾਂ ਨੂੰ ਕੁੰਭ ਦੇ ਮੇਲੇ ਤੋਂ ਕਾਫ਼ੀ ਪਿੱਛੇ ਉਤਾਰ ਦਿੱਤਾ, ਕਿਉਂਕਿ ਅੱਗੇ ਬਹੁਤ ਭੀੜ ਸੀ। ਲਕਸ਼ਮੀ ਦਾ ਬੇਟਾ ਆਪਣੀ ਮਾਂ ਦਾ ਹੱਥ ਫੜ ਕੇ ਤੁਰਨ ਲੱਗਾ। ਕਾਫ਼ੀ ਲੰਬਾ ਸਮਾਂ ਤੁਰਨ ਤੋਂ ਬਾਅਦ ਉਹ ਗੰਗਾ ਨਦੀ ਦੇ ਆਸੇ-ਪਾਸੇ ਬਣੇ ਸਰਾਂ ਕੋਲ ਪਹੁੰਚ ਗਏ। ਉੱਥੇ ਜਾ ਕੇ ਲਕਸ਼ਮੀ ਦੇ ਬੇਟੇ ਨੇ ਧਰਤੀ 'ਤੇ ਚਾਦਰ ਵਿਛਾਈ ਅਤੇ ਆਪਣੀ ਮਾਂ ਨੂੰ ਉੱਥੇ ਲਿਟਾਇਆ। ਥੋੜ੍ਹਾ ਸਮਾਂ ਆਰਾਮ ਕਰਨ ਤੋਂ ਬਾਅਦ ਲਕਸ਼ਮੀ ਆਪਣੇ ਪੁੱਤਰ ਨੂੰ ਕਹਿਣ ਲੱਗੀ, ਪੁੱਤ, ਕੁੰਭ ਦੇ ਮੇਲੇ 'ਤੇ ਇੰਨੀ ਭੀੜ ਹੁੰਦੀ ਹੈ? ਤਾਂ ਉਸਦਾ ਪੁੱਤਰ ਕਹਿਣ ਲੱਗਾ, ਹਾਂ ਮਾਂ, ਮੈਂ ਵੀ ਤਾਂ ਵੈਸੇ ਪਹਿਲੀ ਵਾਰ ਆਇਆ ਹਾਂ, ਪਰ ਮੈਂ ਸੁਣਿਆ ਸੀ ਕਿ ਕੁੰਭ ਦੇ ਮੇਲੇ 'ਤੇ ਤਾਂ ਬਹੁਤ ਭੀੜ ਹੁੰਦੀ ਆ। ਉਸ ਤੋਂ ਬਾਅਦ ਮਨੋਜ ਆਪਣੀ ਮਾਂ ਨੂੰ ਗੰਗਾ ਨਦੀ ਵਿੱਚ ਇਸ਼ਨਾਨ ਕਰਵਾਉਣ ਲਈ ਲੈ ਗਿਆ। ਇਸ਼ਨਾਨ ਕਰਾਉਣ ਤੋਂ ਬਾਅਦ ਮਨੋਜ ਆਪਣੀ ਮਾਂ ਨੂੰ ਲਿਆ ਕੇ ਉਸੇ ਸਰਾਂ ਦੇ ਬਰਾਂਡੇ ਵਿੱਚ ਬਿਠਾ ਦਿੰਦਾ ਹੈ ਅਤੇ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੈਂ ਪਤਾ ਕਰਦਾ ਹਾਂ ਜੇ ਸਾਨੂੰ ਰਹਿਣ ਲਈ ਕੋਈ ਕਮਰਾ ਮਿਲ ਜਾਵੇ ਤਾਂ। ਤਾਂ ਉਸਦੀ ਮਾਂ ਕਹਿੰਦੀ ਹੈ, ਰਹਿਣ ਦੇ ਪੁੱਤ, ਇੰਨੀ ਭੀੜ ਵਿੱਚ ਆਪਾਂ ਨੂੰ ਕਮਰਾ ਕਿੱਥੋਂ ਮਿਲਣਾ ਹੈ, ਆਪਾਂ ਔਖੇ ਸੌਖੇ ਇੱਥੇ ਹੀ ਰਾਤ ਗੁਜ਼ਾਰ ਲਵਾਂਗੇ। ਲਕਸ਼ਮੀ ਆਪਣੇ ਪੁੱਤਰ ਨੂੰ ਕਹਿੰਦੀ ਹੈ, ਮੈਂ ਤਾਂ ਬਹੁਤ ਥੱਕ ਗਈ ਹਾਂ, ਕੁਝ ਪਲ ਆਰਾਮ ਕਰਨਾ ਚਾਹੁੰਦੀ ਹਾਂ। ਮਨੋਜ ਕਹਿਣ ਲੱਗਾ, ਮਾਂ ਜੀ, ਤੁਸੀਂ ਆਰਾਮ ਕਰੋ, ਮੈਂ ਮੇਲਾ ਘੁੰਮ ਕੇ ਆਉਂਦਾ ਹਾਂ। ਜਾਂਦਾ ਹੋਇਆ ਉਹ ਆਪਣੀ ਮਾਂ ਨੂੰ ਕੁਝ ਪੈਸੇ ਦੇਣ ਲੱਗਿਆ ਤਾਂ ਲਕਸ਼ਮੀ ਕਹਿਣ ਲੱਗੀ, ਪੁੱਤ, ਮੈਨੂੰ ਪੈਸਿਆਂ ਦੀ ਕੀ ਲੋੜ ਹੈ, ਮੇਰੇ ਕੋਲ ਪੰਜ ਸੌ ਰੁਪਏ ਹੈਗੇ ਨੇ। ਤਾਂ ਮਨੋਜ ਕਹਿਣ ਲੱਗਾ, ਮਾਂ, ਕਈ ਵਾਰ ਪੈਸਿਆਂ ਦੀ ਲੋੜ ਪੈ ਜਾਂਦੀ ਹੈ, ਇੱਥੇ ਬਹੁਤ ਭੀੜ ਹੈ, ਜਿਹੜੇ ਪੰਜ ਸੌ ਰੁਪਏ ਤੁਹਾਡੇ ਕੋਲ ਨੇ, ਕਈ ਵਾਰੀ ਕਿਸੇ ਨੇ ਕੱਢ ਲਏ ਤਾਂ ਤੁਹਾਡੇ ਕੋਲ ਪੈਸੇ ਤਾਂ ਹੋਣੇ ਚਾਹੀਦੇ ਨੇ। ਤਾਂ ਉਸਦੀ ਮਾਂ ਕਹਿਣ ਲੱਗੀ, ਪੁੱਤਰ, ਮੈਂ ਕਿਹੜਾ ਕਿਤੇ ਜਾਣਾ ਹੈ, ਵੈਸੇ ਵੀ ਤੂੰ ਮੇਲਾ ਘੁੰਮ ਕੇ ਆ ਜਾਵੇਂਗਾ, ਜੇ ਮੈਨੂੰ ਲੋੜ ਹੋਈ ਤਾਂ ਮੈਂ ਤੈਨੂੰ ਕਹਿ ਦੇਵਾਂਗੀ। ਤਾਂ ਮਨੋਜ ਕਹਿਣ ਲੱਗਾ, ਮਾਂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਤਾਂ ਆ ਜਾਵਾਂਗਾ, ਪਰ ਫਿਰ ਵੀ ਮੈਂ ਸਾਰੇ ਪੈਸੇ ਲੈ ਕੇ ਚੱਲਿਆ ਹਾਂ, ਜੇ ਕਿਸੇ ਨੇ ਮੇਰੀ ਜੇਬ ਕੱਟ ਲਈ, ਇਸ ਲਈ ਇਹ ਪੈਸੇ ਤੁਹਾਡੇ ਕੋਲ ਸੁਰੱਖਿਅਤ ਰਹਿਣਗੇ। ਆਪਣੇ ਪੁੱਤਰ ਦੀ ਗੱਲ ਸੁਣ ਕੇ ਲਕਸ਼ਮੀ ਆਪਣੇ ਪੁੱਤਰ ਤੋਂ ਪੈਸੇ ਫੜ ਲੈਂਦੀ ਹੈ ਅਤੇ ਉਸ ਦਾ ਪੁੱਤਰ ਆਪਣਾ ਬੈਗ ਲੈ ਕੇ ਚਲਿਆ ਜਾਂਦਾ ਹੈ। ਲਕਸ਼ਮੀ ਕਹਿਣ ਲੱਗੀ, ਪੁੱਤ, ਤੂੰ ਬੈਗ ਕਿਉਂ ਲੈ ਕੇ ਚੱਲਿਆ ਹੈ? ਤਾਂ ਮਨੋਜ ਕਹਿਣ ਲੱਗਾ, ਮਾਂ, ਆਪਣੇ ਬੈਗ ਦਾ ਸਿਰਹਾਣਾ ਲਾ ਕੇ ਤੁਸੀਂ ਆਰਾਮ ਕਰ ਲਓ, ਜੇ ਤੁਸੀਂ ਸੌਂ ਗਏ ਤਾਂ ਮੇਰੇ ਬੈਗ ਦੀ ਰਾਖੀ ਕੌਣ ਕਰੇਗਾ, ਕੋਈ ਚੱਕ ਕੇ ਲੈ ਜਾਵੇਗਾ।
ਇਸ ਲਈ ਮੈਂ ਆਪਣਾ ਬੈਗ ਲੈ ਕੇ ਚੱਲਿਆ ਹਾਂ। ਇਹ ਕਹਿ ਕੇ ਮਨੋਜ ਉੱਥੋਂ ਚਲਿਆ ਗਿਆ। ਲਕਸ਼ਮੀ ਆਪਣੇ ਪੁੱਤਰ ਦੇ ਜਾਣ ਤੋਂ ਬਾਅਦ ਲੇਟ ਗਈ। ਉਸਨੇ ਆਪਣੇ ਬੈਗ ਨੂੰ ਸਿਰ ਹੇਠਾਂ ਰੱਖ ਲਿਆ। ਉਹ ਬਹੁਤ ਥੱਕੀ ਹੋਈ ਸੀ, ਇਸ ਲਈ ਉਸਨੂੰ ਨੀਂਦ ਆ ਗਈ। ਜਦੋਂ ਉਸਨੂੰ ਜਾਗ ਆਈ ਤਾਂ ਉਸਨੇ ਵੇਖਿਆ ਕਿ ਸ਼ਾਮ ਹੋ ਚੁੱਕੀ ਸੀ, ਪਰ ਉਸਦਾ ਪੁੱਤਰ ਮਨੋਜ ਅਜੇ ਤੱਕ ਵਾਪਸ ਨਹੀਂ ਸੀ ਆਇਆ। ਉਹ ਆਸੇ-ਪਾਸੇ ਨਿਗਾਹ ਮਾਰਦੀ ਹੈ, ਬਹੁਤ ਭੀੜ ਹੁੰਦੀ ਹੈ, ਪਰ ਉਸਨੂੰ ਆਪਣਾ ਮਨੋਜ ਕਿਤੇ ਦਿਖਾਈ ਨਹੀਂ ਦਿੰਦਾ। ਫਿਰ ਉਹ ਉੱਠ ਕੇ ਸਰੋਵਰ ਵੱਲ ਜਾਂਦੀ ਹੈ, ਉੱਥੇ ਵੀ ਉਸਨੂੰ ਆਪਣਾ ਪੁੱਤਰ ਦਿਖਾਈ ਨਹੀਂ ਦਿੰਦਾ। ਫਿਰ ਉਹ ਬਾਹਰ ਵੱਲ ਨੂੰ ਆਉਂਦੀ ਹੈ। ਉਹ ਦੇਖਦੀ ਹੈ ਕਿ ਮੇਨ ਗੇਟ ਵੱਲੋਂ ਕਾਫੀ ਬੰਦੇ ਭੱਜੇ ਆ ਰਹੇ ਨੇ ਅਤੇ ਇਹ ਵੇਖ ਕੇ ਉਹ ਘਬਰਾ ਜਾਂਦੀ ਹੈ। ਉਹ ਉਹਨਾਂ ਨੂੰ ਪੁੱਛਦੀ ਹੈ ਕਿ ਪੁੱਤਰ, ਕੀ ਹੋਇਆ, ਇੰਨਾ ਸ਼ੋਰ ਕਾਹਦਾ ਹੈ? ਤਾਂ ਉਹਨਾਂ ਵਿੱਚੋਂ ਇੱਕ ਆਦਮੀ ਨੇ ਕਿਹਾ, ਮਾਂ ਜੀ, ਮੇਲੇ ਵਿੱਚ ਇੱਕ ਹਾਥੀ ਭੂਸਰ ਗਿਆ ਹੈ, ਇਸ ਲਈ ਉਸਨੇ ਬਹੁਤ ਸਾਰੇ ਲੋਕਾਂ ਨੂੰ ਲਤਾੜ ਦਿੱਤਾ ਹੈ, ਜਿਸ ਨਾਲ ਕਈ ਮੌਤਾਂ ਹੋ ਗਈਆਂ ਅਤੇ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਨੇ। ਇਹ ਗੱਲ ਸੁਣ ਕੇ ਲਕਸ਼ਮੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਉਹ ਸੋਚਣ ਲੱਗੀ, ਕਿਤੇ ਉਸ ਦਾ ਬੇਟਾ ਮਨੋਜ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਮੇਰਾ ਬੇਟਾ ਤਾਂ ਦੁਪਹਿਰ ਦਾ ਗਿਆ ਹੈ। ਫਿਰ ਉਹ ਉਸੇ ਆਦਮੀ ਨੂੰ ਪੁੱਛਦੀ ਹੈ ਕਿ ਇਹ ਕਿੰਨੇ ਵਜੇ ਦੀ ਗੱਲ ਹੈ? ਤਾਂ ਉਹ ਆਦਮੀ ਕਹਿੰਦਾ ਹੈ ਕਿ ਇਹ ਸ਼ਾਮ ਚਾਰ ਵਜੇ ਦੀ ਗੱਲ ਹੈ। ਲਕਸ਼ਮੀ ਆਪਣੇ ਆਪ ਨੂੰ ਧਰਵਾਸ ਦਿੰਦੀ ਹੋਈ ਸੋਚਦੀ ਹੈ ਕਿ ਮਨੋਜ ਤਾਂ ਇੱਧਰ ਗਿਆ ਹੀ ਨਹੀਂ, ਵੈਸੇ ਵੀ ਉਹ ਤਾਂ ਦੁਪਹਿਰ ਦਾ ਗਿਆ ਹੈ। ਪਰ ਉਹ ਘਬਰਾਈ ਹੋਈ ਆਪਣੇ ਪੁੱਤਰ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਉਹ ਆਸੇ-ਪਾਸੇ ਦੌੜਦੀ ਹੈ ਤਾਂ ਉਸਨੂੰ ਇੱਕ ਆਦਮੀ ਮਿਲਦਾ ਹੈ ਅਤੇ ਉਹ ਪੁੱਛਦਾ ਹੈ, ਮਾਤਾ ਜੀ, ਕੀ ਹੋਇਆ, ਤੁਸੀਂ ਇੰਨੇ ਘਬਰਾਏ ਹੋਏ ਕਿਉਂ ਹੋ? ਤਾਂ ਲਕਸ਼ਮੀ ਕਹਿੰਦੀ ਹੈ, ਪੁੱਤ, ਮੇਰਾ ਪੁੱਤਰ ਖੋ ਗਿਆ ਹੈ, ਮੈਂ ਉਸ ਨੂੰ ਲੱਭ ਰਹੀ ਹਾਂ। ਤਾਂ ਉਹ ਆਦਮੀ ਕਹਿਣ ਲੱਗਾ ਕਿ ਤੁਹਾਡੇ ਕੋਲ ਤੁਹਾਡੇ ਪੁੱਤਰ ਦੀ ਕੋਈ ਤਸਵੀਰ ਹੈ? ਤਾਂ ਉਹ ਕਹਿਣ ਲੱਗੀ, ਨਹੀਂ ਪੁੱਤ, ਮੇਰੇ ਕੋਲ ਤਾਂ ਆਪਣੇ ਪੁੱਤਰ ਦੀ ਕੋਈ ਵੀ ਤਸਵੀਰ ਨਹੀਂ ਆ। ਫਿਰ ਉਸ ਆਦਮੀ ਨੇ ਕਿਹਾ, ਮਾਂ ਜੀ, ਤੁਸੀਂ ਇੱਦਾਂ ਕਰੋ, ਸਾਹਮਣੇ ਪੁਲਿਸ ਚੌਂਕੀ ਹੈ, ਤੁਸੀਂ ਪੁਲਿਸ ਚੌਂਕੀ ਜਾਓ ਅਤੇ ਉੱਥੇ ਪੁਲਿਸ ਦੀ ਮਦਦ ਲਵੋ। ਲਕਸ਼ਮੀ ਪੁਲਿਸ ਚੌਂਕੀ ਜਾਂਦੀ ਹੈ ਅਤੇ ਪੁਲਿਸ ਇੰਸਪੈਕਟਰ ਨੂੰ ਸਾਰੀ ਗੱਲ ਦੱਸਦੀ ਹੈ। ਪੁਲਿਸ ਇੰਸਪੈਕਟਰ ਉਸਦੇ ਪੁੱਤਰ ਦਾ ਹੁਲੀਆ ਪੁੱਛਦਾ ਹੈ ਅਤੇ ਉਹ ਕਹਿੰਦਾ ਹੈ, ਮਾਂ ਜੀ, ਤੁਸੀਂ ਜਾ ਕੇ ਆਰਾਮ ਨਾਲ ਬੈਠੋ, ਅਸੀਂ ਤੁਹਾਡੇ ਪੁੱਤਰ ਨੂੰ ਲੱਭਦੇ ਹਾਂ, ਜੇ ਕੋਈ ਵੀ ਖਬਰ ਮਿਲੀ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ। ਇਹ ਸੁਣ ਕੇ ਲਕਸ਼ਮੀ ਸੁੱਖ ਦਾ ਸਾਹ ਲੈਂਦੀ ਹੈ ਅਤੇ ਆ ਕੇ ਉਸ ਬਰਾਂਡੇ ਵਿੱਚ ਹੀ ਬੈਠ ਜਾਂਦੀ ਹੈ।
ਕਾਫ਼ੀ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਸਨੂੰ ਲੱਗਦਾ ਹੈ ਕਿ ਪੁਲਿਸ ਨੂੰ ਵੀ ਕੁਝ ਪਤਾ ਨਹੀਂ ਲੱਗਿਆ ਤਾਂ ਉਹ ਫਿਰ ਬਾਹਰ ਵੱਲ ਜਾਂਦੀ ਹੈ ਅਤੇ ਬਾਹਰ ਅਜੇ ਵੀ ਹਾਹਾਕਾਰ ਮੱਚੀ ਹੋਈ ਸੀ। ਮ੍ਰਿਤਕ ਆਦਮੀਆਂ ਨੂੰ ਨੇੜੇ ਦੇ ਮੁਰਦਾ ਘਰ ਵਿੱਚ ਲੈ ਕੇ ਜਾਇਆ ਜਾ ਰਿਹਾ ਸੀ ਅਤੇ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਜਾ ਰਿਹਾ ਸੀ। ਲਕਸ਼ਮੀ ਦਾ ਮਨ ਨਹੀਂ ਖੜ੍ਹਿਆ। ਉਹ ਫਿਰ ਦੁਬਾਰਾ ਪੁਲਿਸ ਚੌਂਕੀ ਜਾਂਦੀ ਹੈ ਅਤੇ ਪੁਲਿਸ ਇੰਸਪੈਕਟਰ ਲਕਸ਼ਮੀ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਉਸ ਮੁਰਦਾ ਘਰ ਵਿੱਚ ਲੈ ਜਾਂਦਾ ਹੈ ਜਿੱਥੇ ਮ੍ਰਿਤਕ ਦੇਹਾਂ ਰੱਖੀਆਂ ਹੋਈਆਂ ਸਨ। ਪਰ ਉੱਥੇ ਜਾ ਕੇ ਲਕਸ਼ਮੀ ਨੂੰ ਸੁੱਖ ਦਾ ਸਾਹ ਆਉਂਦਾ ਹੈ ਕਿਉਂਕਿ ਉਹਨਾਂ ਲਾਸ਼ਾਂ ਵਿੱਚੋਂ ਉਸਦਾ ਪੁੱਤਰ ਨਹੀਂ ਸੀ। ਉਸਨੂੰ ਚੈਨ ਆਉਂਦਾ ਹੈ ਅਤੇ ਉਹ ਸੋਚਦੀ ਹੈ ਕਿ ਮੇਰਾ ਪੁੱਤਰ ਰਾਜ਼ੀ ਖੁਸ਼ੀ ਹੈ। ਫਿਰ ਪੁਲਿਸ ਇੰਸਪੈਕਟਰ ਲਕਸ਼ਮੀ ਨੂੰ ਹਸਪਤਾਲ ਲੈ ਕੇ ਜਾਂਦਾ ਹੈ ਅਤੇ ਜ਼ਖਮੀ ਹੋਏ ਆਦਮੀਆਂ ਦੀ ਪਹਿਚਾਣ ਕਰਾਉਂਦਾ ਹੈ, ਪਰ ਲਕਸ਼ਮੀ ਦਾ ਪੁੱਤਰ ਉੱਥੇ ਵੀ ਨਹੀਂ ਹੁੰਦਾ। ਤਾਂ ਪੁਲਿਸ ਵਾਲਾ ਕਹਿੰਦਾ ਹੈ, ਮਾਂ ਜੀ, ਹੋ ਸਕਦਾ ਹੈ ਤੁਹਾਡਾ ਪੁੱਤਰ ਮੇਲੇ ਵਿੱਚ ਕਿਤੇ ਘੁੰਮਦਾ ਫਿਰਦਾ ਹੋਵੇ, ਤੁਸੀਂ ਇੰਤਜ਼ਾਰ ਕਰੋ। ਤਾਂ ਲਕਸ਼ਮੀ ਵੀ ਕਹਿੰਦੀ ਹੈ, ਹਾਂ ਪੁੱਤਰ, ਮੈਂ ਵੀ ਇਹੀ ਸੋਚਦੀ ਹਾਂ, ਕਿਤੇ ਮੈਂ ਆਪਣੇ ਪੁੱਤਰ ਨੂੰ ਲੱਭਦੀ ਫਿਰਾਂ ਅਤੇ ਉਹ ਮੈਨੂੰ ਉੱਥੇ ਲੱਭਦਾ ਫਿਰੇ ਜਿੱਥੇ ਉਸਨੇ ਮੈਨੂੰ ਬਿਠਾਇਆ ਸੀ। ਉਹ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਉੱਥੇ ਹੀ ਛੱਡ ਦਿਓ। ਪੁਲਿਸ ਵਾਲਾ ਲਕਸ਼ਮੀ ਨੂੰ ਉਸੇ ਬਰਾਂਡੇ ਵਿੱਚ ਛੱਡ ਦਿੰਦਾ ਹੈ। ਲਕਸ਼ਮੀ ਘੰਟਿਆਂ ਬੱਧੀ ਆਪਣੇ ਪੁੱਤਰ ਦਾ ਇੰਤਜ਼ਾਰ ਕਰਦੀ ਹੈ, ਪਰ ਉਸਦਾ ਪੁੱਤਰ ਅਜੇ ਤੱਕ ਵਾਪਸ ਨਹੀਂ ਆਉਂਦਾ। ਉਹ ਆਪਣੇ ਪੁੱਤ ਦਾ ਬਹੁਤ ਫਿਕਰ ਕਰਦੀ ਹੈ ਅਤੇ ਸੋਚਦੀ ਹੈ, ਮੇਰਾ ਪੁੱਤਰ ਤਾਂ ਕਿੰਨਾ ਭੋਲਾ ਹੈ, ਕਿਤੇ ਕੋਈ ਉਸਨੂੰ ਵਰਗਲਾ ਕੇ ਨਾ ਲੈ ਗਿਆ ਹੋਵੇ ਜਾਂ ਕੋਈ ਲੁੱਟ-ਪੱਟ ਕਰਕੇ ਮੇਰੇ ਪੁੱਤਰ ਦਾ ਸਮਾਨ ਨਾ ਲੈ ਗਿਆ ਹੋਵੇ, ਮੇਰੇ ਪੁੱਤ ਨੂੰ ਬੇਹੋਸ਼ ਨਾ ਕਰ ਗਿਆ ਹੋਵੇ। ਇਸ ਤਰ੍ਹਾਂ ਦੇ ਕਈ ਬੁਰੇ ਖਿਆਲ ਲਕਸ਼ਮੀ ਦੇ ਮਨ ਵਿੱਚ ਆਉਂਦੇ ਨੇ। ਹੁਣ ਲਕਸ਼ਮੀ ਕਰੇ ਵੀ ਤਾਂ ਕੀ? ਕਿਉਂਕਿ ਉਸ ਕੋਲ ਕਿਹੜਾ ਕੋਈ ਫੋਨ ਸੀ ਕਿ ਉਹ ਆਪਣੀ ਨੂੰਹ ਨੂੰ ਦੱਸ ਦਿੰਦੀ ਜਾਂ ਆਪਣੇ ਪੁੱਤਰ ਨੂੰ ਫੋਨ ਕਰ ਲੈਂਦੀ। ਇਸ ਲਈ ਲਕਸ਼ਮੀ ਆਪਣੇ ਪੁੱਤਰ ਦੀ ਚਿੰਤਾ ਵਿੱਚ ਖੋਈ ਰਹਿੰਦੀ ਹੈ। ਉਹ ਦੋਨੋਂ ਹੱਥ ਜੋੜ ਕੇ ਅਰਦਾਸ ਕਰਦੀ ਹੈ, ਹੇ ਪਰਮਾਤਮਾ, ਜਲਦੀ ਮੇਰੇ ਪੁੱਤ ਨੂੰ ਮੇਰੇ ਨਾਲ ਮਿਲਾ ਦੇ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਫਿਰ ਉਹ ਆਪਣੇ ਆਪ ਨੂੰ ਕੋਸਦੀ ਹੋਈ ਆਖਦੀ ਹੈ, ਮੈਂ ਵੀ ਆਪਣੇ ਪੁੱਤਰ ਨੂੰ ਤੰਗ ਕਰ ਮਾਰਿਆ ਹੈ। ਮੈਂ ਕਿੰਨੇ ਸਮੇਂ ਤੋਂ ਉਸਨੂੰ ਹਰਿਦੁਆਰ ਆਉਣ ਲਈ ਕਹਿ ਰਹੀ ਸੀ। ਪਰ ਜਦੋਂ ਉਹ ਕੁੰਭ ਦੇ ਮੇਲੇ 'ਤੇ ਆਉਣ ਲਈ ਟਿਕਟਾਂ ਲੈ ਕੇ ਆਇਆ ਸੀ ਤਾਂ ਮੈਂ ਮਨ੍ਹਾ ਵੀ ਕਰ ਸਕਦੀ ਸੀ। ਮੈਂ ਜਵਾਬ ਕਿਉਂ ਨਾ ਦਿੱਤਾ? ਕਿਉਂਕਿ ਮੇਲੇ ਵਿੱਚ ਬਹੁਤ ਭੀੜ ਹੈ, ਅਸੀਂ ਕੁੰਭ ਦੇ ਮੇਲੇ ਤੋਂ ਬਿਨਾਂ ਵੀ ਹਰਿਦੁਆਰ ਆ ਸਕਦੇ ਸੀ। ਇਹ ਸੋਚਦੀ ਹੋਈ ਉਹ ਆਪਣੇ ਆਪ ਨੂੰ ਬਹੁਤ ਕੋਸਦੀ ਹੈ। ਰਾਤ ਹੋ ਜਾਂਦੀ ਹੈ ਅਤੇ ਲਕਸ਼ਮੀ ਰਾਤ ਤੱਕ ਉੱਥੇ ਹੀ ਬੈਠੀ ਰਹਿੰਦੀ ਹੈ। ਉਹ ਕੁਝ ਖਾਣ ਪੀਣ ਵੀ ਨਹੀਂ ਜਾਂਦੀ। ਉਸਨੂੰ ਲੱਗਦਾ ਹੈ ਕਿ ਕਿਤੇ ਉਸਦੇ ਜਾਣ ਮਗਰੋਂ ਉਸਦਾ ਬੇਟਾ ਉਸਨੂੰ ਲੱਭਦਾ ਲੱਭਦਾ ਇੱਥੇ ਨਾ ਆ ਜਾਵੇ। ਕਾਫ਼ੀ ਹਨੇਰੇ ਤੱਕ ਉਹ ਬੈਠੀ ਰਹਿੰਦੀ ਹੈ, ਪਰ ਫਿਰ ਬੈਠੇ ਬੈਠੇ ਉਸਦੀ ਅੱਖ ਲੱਗ ਜਾਂਦੀ ਹੈ ਅਤੇ ਉਹ ਉੱਥੇ ਹੀ ਲੇਟ ਜਾਂਦੀ ਹੈ।
ਅਗਲੇ ਦਿਨ ਸਵੇਰੇ ਜਦੋਂ ਸੁਬਾਹ ਹੋਈ ਤਾਂ ਉਹ ਬਿਨਾਂ ਕੁਝ ਖਾਧੇ ਪੀਤੇ ਪਹਿਲਾਂ ਪੁਲਿਸ ਚੌਂਕੀ ਜਾਂਦੀ ਹੈ। ਫਿਰ ਪੁਲਿਸ ਮੁਲਾਜ਼ਮ ਉਸ ਨੂੰ ਵੇਖ ਕੇ ਪੁੱਛਦੇ ਨੇ, ਆਓ ਮਾਤਾ ਜੀ, ਕੀ ਤੁਹਾਡਾ ਬੇਟਾ ਹਜੇ ਵੀ ਨਹੀਂ ਮਿਲਿਆ? ਹੁਣ ਤੱਕ ਤਾਂ ਸਾਰੇ ਪੁਲਿਸ ਵਾਲੇ ਲਕਸ਼ਮੀ ਨੂੰ ਪਹਿਚਾਨਣ ਲੱਗ ਗਏ ਸੀ। ਤਾਂ ਲਕਸ਼ਮੀ ਉਹਨਾਂ ਨੂੰ ਕਹਿੰਦੀ ਹੈ, ਨਹੀਂ ਪੁੱਤਰ, ਅਜੇ ਮੇਰਾ ਪੁੱਤਰ ਨਹੀਂ ਮਿਲਿਆ। ਜੇ ਮੇਰਾ ਪੁੱਤਰ ਮਿਲਿਆ ਹੁੰਦਾ ਤਾਂ ਮੈਂ ਇੱਥੇ ਕਿਉਂ ਆਉਂਦੀ? ਤਾਂ ਉਹ ਕਹਿਣ ਲੱਗੇ, ਮਾਤਾ ਜੀ, ਤੁਸੀਂ ਇੱਦਾਂ ਕਰੋ, ਜਾ ਕੇ ਮੱਥਾ ਟੇਕੋ ਅਤੇ ਇਸ਼ਨਾਨ ਕਰੋ, ਤੁਹਾਡਾ ਬੇਟਾ ਜਲਦੀ ਮਿਲ ਜਾਵੇਗਾ। ਤੁਸੀਂ ਆਪਣਾ ਨਾਮ ਅਤੇ ਪਤਾ ਲਿਖਵਾ ਦਿਓ, ਅਸੀਂ ਸਾਰੇ ਕਿਤੇ ਜਾ ਕੇ ਅਨਾਊਂਸਮੈਂਟ ਕਰਵਾਉਂਦੇ ਹਾਂ। ਤੁਹਾਡਾ ਬੇਟਾ ਜਿੱਥੇ ਵੀ ਹੋਇਆ ਤੁਹਾਡੇ ਤੱਕ ਜ਼ਰੂਰ ਪਹੁੰਚ ਜਾਵੇਗਾ। ਤੁਸੀਂ ਗੰਗਾ ਵਿੱਚ ਇਸ਼ਨਾਨ ਕਰੋ। ਪੁਲਿਸ ਵਾਲਿਆਂ ਦੇ ਭਰੋਸਾ ਦੇਣ ਤੇ ਲਕਸ਼ਮੀ ਫਿਰ ਮੰਦਰ ਆ ਜਾਂਦੀ ਹੈ। ਉਹ ਚਾਹ ਪਾਣੀ ਪੀਂਦੀ ਹੈ ਅਤੇ ਇਸ਼ਨਾਨ ਕਰਕੇ ਮੰਦਰ ਵਿੱਚ ਮੱਥਾ ਟੇਕਦੀ ਹੈ ਅਤੇ ਆਪਣੇ ਬੇਟੇ ਨੂੰ ਲੱਭਣ ਦੀ ਅਰਦਾਸ ਕਰਦੀ ਹੈ। ਅਰਦਾਸ ਕਰਨ ਤੋਂ ਬਾਅਦ ਲਕਸ਼ਮੀ ਫਿਰ ਉੱਥੇ ਬਰਾਂਡੇ ਵਿੱਚ ਆ ਕੇ ਬੈਠ ਜਾਂਦੀ ਹੈ। ਉਹ ਹਰ ਆਉਣ ਜਾਣ ਵਾਲੇ ਵਿਅਕਤੀ ਤੇ ਨਿਗਾਹ ਮਾਰਦੀ ਹੈ। ਉਹ ਸੋਚਦੀ ਹੈ ਕਿਤੇ ਤਾਂ ਉਸਦਾ ਪੁੱਤਰ ਮਿਲ ਜਾਵੇ। ਉਹ ਸੋਚਦੀ ਹੈ ਕਿ ਜੇ ਮੇਰਾ ਪੁੱਤਰ ਨਾ ਮਿਲਿਆ ਤਾਂ ਮੈਂ ਘਰ ਜਾ ਕੇ ਆਪਣੀ ਨੂੰਹ ਨੂੰ ਕੀ ਮੂੰਹ ਦਿਖਾਵਾਂਗੀ। ਇਹ ਸੋਚ-ਸੋਚ ਉਸਦੀ ਜਾਨ ਨਿਕਲ ਰਹੀ ਸੀ। ਉਹ ਹਰ ਆਉਣ ਜਾਣ ਵਾਲੇ ਤੇ ਨਿਗਾਹ ਰੱਖ ਰਹੀ ਸੀ, ਪਰ ਉਹਨਾਂ ਵਿੱਚੋਂ ਕਿਤੇ ਵੀ ਮਨੋਜ ਨਜ਼ਰ ਨਹੀਂ ਆ ਰਿਹਾ ਸੀ। ਸੋਚ-ਸੋਚ ਕੇ ਉਸਦੀ ਜਾਨ ਨਿਕਲ ਰਹੀ ਸੀ ਅਤੇ ਉਸਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸੀ। ਫਿਰ ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ, ਹੇ ਪਰਮਾਤਮਾ, ਤੇਰੀ ਲੀਲਾ ਬਹੁਤ ਨਿਆਰੀ ਹੈ, ਤੂੰ ਹੀ ਕੋਈ ਚਮਤਕਾਰ ਕਰ ਕਿ ਮੇਰਾ ਬੇਟਾ ਮੈਨੂੰ ਮਿਲ ਜਾਵੇ। ਹੁਣ ਮੇਰਾ ਸਬਰ ਖਤਮ ਹੋ ਰਿਹਾ ਹੈ। ਬੈਠੀ-ਬੈਠੀ ਲਕਸ਼ਮੀ ਦਾ ਮਨ ਟਿਕ ਨਹੀਂ ਰਿਹਾ ਸੀ, ਇਸ ਲਈ ਉਹ ਫਿਰ ਵਾਰ-ਵਾਰ ਪੁਲਿਸ ਚੌਂਕੀ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਵੀ ਲਕਸ਼ਮੀ ਨਾਲ ਹਮਦਰਦੀ ਹੋ ਗਈ ਸੀ। ਫਿਰ ਉਹ ਪੁੱਛਦੇ ਨੇ ਕਿ ਮਾਤਾ ਜੀ, ਕੀ ਤੁਹਾਡੇ ਕੋਲ ਤੁਹਾਡੇ ਪੁੱਤਰ ਦਾ ਮੋਬਾਈਲ ਨੰਬਰ ਹੈ? ਤਾਂ ਉਹ ਕਹਿਣ ਲੱਗੀ, ਨਹੀਂ ਪੁੱਤਰ, ਮੇਰੇ ਕੋਲ ਤਾਂ ਨਹੀਂ ਆ। ਉਹ ਕਹਿਣ ਲੱਗੇ, ਤੁਹਾਡੇ ਕਿਸੇ ਪਰਿਵਾਰਕ ਮੈਂਬਰ ਦਾ? ਲਕਸ਼ਮੀ ਨੇ ਆਪਣੇ ਦਿਮਾਗ ਤੇ ਬਹੁਤ ਜ਼ੋਰ ਪਾਇਆ, ਪਰ ਉਸਨੂੰ ਆਪਣੀ ਨੂੰਹ ਦਾ ਨੰਬਰ ਵੀ ਯਾਦ ਨਹੀਂ ਸੀ ਆ ਰਿਹਾ। ਪੁਲਿਸ ਵਾਲੇ ਉਸਨੂੰ ਕਹਿਣ ਲੱਗੇ, ਮਾਤਾ ਜੀ, ਤੁਸੀਂ ਆਪਣੇ ਪੁੱਤਰ ਦਾ ਇੰਤਜ਼ਾਰ ਕਰੋ, ਜੇ ਤੁਹਾਡਾ ਪੁੱਤਰ ਨਹੀਂ ਆਉਂਦਾ ਤਾਂ ਤੁਸੀਂ ਵਾਪਸ ਆਪਣੇ ਘਰ ਚਲੇ ਜਾਇਓ। ਪੁਲਿਸ ਵਾਲੇ ਦੀ ਇਹ ਗੱਲ ਸੁਣ ਕੇ ਲਕਸ਼ਮੀ ਉੱਚੀ-ਉੱਚੀ ਰੋਣ ਲੱਗੀ। ਇੰਨੇ ਨੂੰ ਪੁਲਿਸ ਚੌਂਕੀ ਦੇ ਬਾਹਰੋਂ ਕੋਈ ਆਦਮੀ ਗੁਜ਼ਰ ਰਿਹਾ ਸੀ। ਉਸਨੇ ਲਕਸ਼ਮੀ ਨੂੰ ਇਸ ਤਰ੍ਹਾਂ ਉੱਚੀ-ਉੱਚੀ ਰੋਂਦੇ ਵੇਖਿਆ ਤੇ ਉਹ ਪੁਲਿਸ ਵਾਲੇ ਨੂੰ ਪੁੱਛਣ ਲੱਗਾ, ਮਾਤਾ ਜੀ ਨੂੰ ਕੀ ਹੋਇਆ, ਇਸ ਤਰ੍ਹਾਂ ਕਿਉਂ ਰੋ ਰਹੇ ਨੇ? ਪੁਲਿਸ ਵਾਲੇ ਨੇ ਉਸ ਨੂੰ ਸਾਰੀ ਗੱਲ ਦੱਸੀ। ਉਸ ਆਦਮੀ ਨੇ ਲਕਸ਼ਮੀ ਨੂੰ ਪੁੱਛਿਆ ਕਿ ਮਾਤਾ ਜੀ, ਤੁਸੀਂ ਕਿਹੜੇ ਸ਼ਹਿਰ ਤੋਂ ਹੋ? ਲਕਸ਼ਮੀ ਉਸ ਆਦਮੀ ਨੂੰ ਆਪਣੇ ਪਿੰਡ ਦਾ ਨਾਮ ਦੱਸਦੀ ਹੈ ਤਾਂ ਉਹ ਆਦਮੀ ਕਹਿੰਦਾ ਹੈ, ਮਾਤਾ ਜੀ, ਮੈਂ ਤੁਹਾਡੇ ਨਾਲ ਦੇ ਪਿੰਡ ਦਾ ਰਹਿਣ ਵਾਲਾ ਹਾਂ।
ਫਿਰ ਉਹ ਪੁਲਿਸ ਵਾਲੇ ਨੂੰ ਕਹਿੰਦਾ ਹੈ, ਜੇ ਤੁਸੀਂ ਕਹੋ ਤਾਂ ਮੈਂ ਮਾਤਾ ਜੀ ਨੂੰ ਆਪਣੇ ਨਾਲ ਲੈ ਜਾਂਦਾ ਹਾਂ। ਟ੍ਰੇਨ ਤੋਂ ਉਤਰ ਕੇ ਮੈਂ ਇਹਨਾਂ ਨੂੰ ਇਹਨਾਂ ਦੇ ਪਿੰਡ ਦੀ ਬੱਸ ਵਿੱਚ ਬਿਠਾ ਦੇਵਾਂਗਾ। ਪੁਲਿਸ ਵਾਲੇ ਲਕਸ਼ਮੀ ਨੂੰ ਉਸ ਆਦਮੀ ਦੇ ਨਾਲ ਜਾਣ ਦੀ ਸਲਾਹ ਦਿੰਦੇ ਨੇ। ਲਕਸ਼ਮੀ ਮਨ ਹੀ ਮਨ ਵਿੱਚ ਡਰਦੀ ਹੈ ਕਿ ਕਿਤੇ ਉਹ ਆਦਮੀ ਕੋਈ ਠੱਗ ਨਾ ਹੋਵੇ, ਪਰ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ। ਇਸ ਲਈ ਉਹ ਆਦਮੀ ਦੇ ਨਾਲ ਚਲੀ ਜਾਂਦੀ ਹੈ ਅਤੇ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ, ਜੇ ਮੇਰੇ ਪੁੱਤ ਦੀ ਕੋਈ ਖ਼ਬਰ ਲੱਗੀ ਤਾਂ ਮੈਨੂੰ ਜ਼ਰੂਰ ਦੱਸਣਾ। ਪੁਲਿਸ ਵਾਲੇ ਉਸ ਨੂੰ ਕਹਿੰਦੇ ਨੇ, ਮਾਤਾ ਜੀ, ਇੱਕ ਵਾਰ ਤੁਸੀਂ ਘਰ ਜਾਓ, ਹੋ ਸਕਦਾ ਤੁਹਾਡਾ ਬੇਟਾ ਘਰ ਪਹੁੰਚ ਗਿਆ ਹੋਵੇ। ਪਰ ਲਕਸ਼ਮੀ ਦਾ ਮਨ ਨਹੀਂ ਸੀ ਮੰਨ ਰਿਹਾ। ਉਹ ਆਪਣੇ ਬੇਟੇ ਤੋਂ ਬਿਨਾਂ ਇੱਥੋਂ ਜਾਵੇ ਤਾਂ ਜਾਵੇ ਕਿਵੇਂ? ਫਿਰ ਪੁਲਿਸ ਵਾਲਿਆਂ ਦੀ ਜ਼ਿਆਦਾ ਕਹਿਣ 'ਤੇ ਉਹ ਉਸ ਆਦਮੀ ਨਾਲ ਚਲੀ ਜਾਂਦੀ ਹੈ। ਉਹ ਆਦਮੀ ਉਸ ਮਾਤਾ ਨੂੰ ਕਹਿੰਦਾ ਹੈ, ਮਾਤਾ ਜੀ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਤੁਹਾਡੇ ਘਰ ਤੱਕ ਛੱਡ ਦੇਵਾਂਗਾ। ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਤੁਸੀਂ ਮੇਰੇ 'ਤੇ ਵਿਸ਼ਵਾਸ ਕਰੋ। ਤਾਂ ਲਕਸ਼ਮੀ ਕਹਿੰਦੀ ਹੈ, ਬੇਟਾ! ਤੇਰੇ 'ਤੇ ਵਿਸ਼ਵਾਸ ਕਰਕੇ ਹੀ ਤੇਰੇ ਨਾਲ ਆਈ ਹਾਂ। ਦੋ ਦਿਨ ਦੇ ਸਫ਼ਰ ਤੋਂ ਬਾਅਦ ਤੀਜੇ ਦਿਨ ਲਕਸ਼ਮੀ ਆਪਣੇ ਸ਼ਹਿਰ ਪਹੁੰਚਦੀ ਹੈ। ਉਹ ਆਦਮੀ ਲਕਸ਼ਮੀ ਨੂੰ ਉਸਦੀ ਬੱਸ ਵਿੱਚ ਬਿਠਾ ਕੇ ਆਪ ਆਪਣੇ ਰਸਤੇ ਚਲਿਆ ਜਾਂਦਾ ਹੈ। ਲਕਸ਼ਮੀ ਜਦੋਂ ਆਪਣੇ ਪਿੰਡ ਉਤਰਦੀ ਹੈ ਤਾਂ ਉਸਦੇ ਪੈਰ ਬਹੁਤ ਭਾਰੀ ਹੋ ਰਹੇ ਸੀ। ਉਸਨੂੰ ਲੱਗ ਰਿਹਾ ਸੀ ਕਿ ਉਹ ਆਪਣੀ ਨੂੰਹ ਦਾ ਸਾਹਮਣਾ ਕਿਵੇਂ ਕਰੇਗੀ। ਉਸਨੂੰ ਆਪਣੇ ਪੁੱਤਰ ਦੀ ਚਿੰਤਾ ਸਤਾਈ ਜਾ ਰਹੀ ਸੀ, ਪਰ ਫਿਰ ਵੀ ਉਹ ਕਰ ਵੀ ਕੀ ਸਕਦੀ ਸੀ। ਉਹ ਆਪਣੇ ਘਰ ਵੱਲ ਨੂੰ ਚੱਲ ਪੈਂਦੀ ਹੈ। ਆਪਣੇ ਘਰ ਕੋਲ ਜਾ ਕੇ ਉਹ ਵੇਖਦੀ ਹੈ ਕਿ ਉਹਨਾਂ ਦੇ ਘਰ ਕੋਲ ਇੱਕ ਟੈਂਟ ਲੱਗਿਆ ਹੋਇਆ ਸੀ ਅਤੇ ਪੂਰੀ ਚਹਿਲ-ਪਹਿਲ ਸੀ। ਇੱਕ ਵਾਰ ਤਾਂ ਉਸਨੂੰ ਲੱਗਦਾ ਹੈ ਕਿ ਮੈਂ ਗਲਤ ਗਲੀ ਵਿੱਚ ਆ ਗਈ ਹਾਂ, ਕਿਉਂਕਿ ਉਸਦੇ ਪਿੰਡ ਦੀਆਂ ਗਲੀਆਂ ਇੱਕੋ ਜਿਹੀਆਂ ਸਨ। ਪਰ ਫਿਰ ਲਕਸ਼ਮੀ ਦੇ ਪੋਤਾ-ਪੋਤੀ ਆਪਣੀ ਦਾਦੀ ਨੂੰ ਵੇਖ ਕੇ ਉੱਚੀ-ਉੱਚੀ ਬੋਲਣ ਲੱਗਦੇ ਨੇ, ਮੰਮੀ-ਮੰਮੀ, ਪਾਪਾ-ਪਾਪਾ, ਦੇਖੋ ਦਾਦੀ ਵਾਪਸ ਆ ਗਈ। ਉਹ ਆਪਣੀ ਦਾਦੀ ਨੂੰ ਦੇਖ ਕੇ ਖੁਸ਼ ਹੁੰਦੇ ਨੇ ਅਤੇ ਉੱਚੀ-ਉੱਚੀ ਰੌਲਾ ਪਾਉਣ ਲੱਗਦੇ ਨੇ। ਫਿਰ ਉਹ ਆ ਕੇ ਆਪਣੀ ਦਾਦੀ ਨਾਲ ਲਿਪਟ ਜਾਂਦੇ ਨੇ। ਦੋਨੋਂ ਬੱਚੇ ਬਹੁਤ ਭੋਲੇ ਸੀ। ਉਹ ਆਪਣੀ ਦਾਦੀ ਨੂੰ ਕਹਿਣ ਲੱਗੇ, ਦਾਦੀ, ਪਾਪਾ ਤਾਂ ਕਹਿੰਦੇ ਸੀ ਕਿ ਤੁਹਾਡੀ ਦਾਦੀ ਮਰ ਗਈ ਹੈ। ਸ਼ੁਕਰ ਹੈ ਪਰਮਾਤਮਾ ਦਾ ਤੁਸੀਂ ਵਾਪਸ ਆ ਗਏ। ਅਸੀਂ ਪਰਮਾਤਮਾ ਨੂੰ ਇਹੀ ਕਹਿੰਦੇ ਸੀ ਕਿ ਸਾਡੀ ਦਾਦੀ ਸਾਨੂੰ ਵਾਪਸ ਮਿਲਾ ਦਿਓ। ਆਪਣੇ ਪੋਤਾ-ਪੋਤੀ ਦੀ ਇਹ ਗੱਲ ਸੁਣ ਕੇ ਲਕਸ਼ਮੀ ਹੈਰਾਨ ਰਹਿ ਜਾਂਦੀ ਹੈ। ਬੱਚਿਆਂ ਦਾ ਰੌਲਾ ਸੁਣ ਕੇ ਸਾਰੇ ਰਿਸ਼ਤੇਦਾਰ ਅਤੇ ਪਿੰਡ ਦੇ ਲੋਕ ਬਾਹਰ ਆ ਜਾਂਦੇ ਨੇ, ਕਿਉਂਕਿ ਲਕਸ਼ਮੀ ਦੇ ਘਰ ਵਿੱਚ ਲਕਸ਼ਮੀ ਦੀਆਂ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਸਨ। ਉਸ ਦਾ ਭੋਗ ਪਾਇਆ ਜਾ ਰਿਹਾ ਸੀ। ਇਹ ਜਾਣ ਕੇ ਲਕਸ਼ਮੀ ਨੂੰ ਬਹੁਤ ਦੁੱਖ ਹੋਇਆ। ਉਹ ਬਹੁਤ ਹੈਰਾਨ ਹੋ ਗਈ। ਫਿਰ ਇਹ ਸਭ ਵੇਖ ਕੇ ਲਕਸ਼ਮੀ ਦਾ ਬੇਟਾ ਮਨੋਜ ਭੱਜਿਆ-ਭੱਜਿਆ ਆਇਆ ਅਤੇ ਆਪਣੀ ਮਾਂ ਨੂੰ ਲਿਪਟ ਕੇ ਰੋਣ ਲੱਗਾ। ਕਹਿਣ ਲੱਗਾ, ਸ਼ੁਕਰ ਹੈ ਪਰਮਾਤਮਾ ਦਾ, ਮਾਂ, ਸ਼ੁਕਰ ਹੈ ਤੂੰ ਵਾਪਸ ਆ ਗਈ। ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਮਨੋਜ ਦੀ ਪਤਨੀ ਵੀ ਆ ਕੇ ਰੋਣ ਦਾ ਢੰਗ ਕਰਨ ਲੱਗੀ। ਲਕਸ਼ਮੀ ਹੁਣ ਤੱਕ ਸਾਰੀ ਗੱਲ ਸਮਝ ਚੁੱਕੀ ਸੀ। ਲਕਸ਼ਮੀ ਆਪਣੇ ਪੁੱਤਰ ਨੂੰਹ ਨੂੰ ਆਪਣੇ ਤੋਂ ਪਰੇ ਕਰਕੇ ਕਹਿੰਦੀ ਹੈ, ਅੱਛਾ, ਤਾਂ ਤੁਸੀਂ ਮੇਰਾ ਭੋਗ ਪਾ ਰਹੇ ਸੀ। ਤੇ ਉਹ ਆਪਣੇ ਪੁੱਤਰ ਨੂੰ ਕਹਿੰਦੀ ਹੈ, ਮਨੋਜ, ਤੈਨੂੰ ਮੈਂ ਉੱਥੇ ਕਿੱਥੇ-ਕਿੱਥੇ ਨਹੀਂ ਲੱਭਿਆ। ਤੂੰ ਮੈਨੂੰ ਇੱਕ ਅਣਜਾਣ ਜਗ੍ਹਾ 'ਤੇ ਅਣਜਾਣ ਲੋਕਾਂ ਵਿੱਚ ਛੱਡ ਕੇ ਆ ਗਿਆ। ਤੈਨੂੰ ਰਤਾ ਵੀ ਸ਼ਰਮ ਨਹੀਂ ਆਈ। ਪਿਛਲੇ ਇੱਕ ਹਫ਼ਤੇ ਤੋਂ ਮੇਰਾ ਰੋ-ਰੋ ਕੇ ਬੁਰਾ ਹਾਲ ਹੈ। ਮੈਂ ਤੈਨੂੰ ਉੱਥੇ ਕਿੱਥੇ-ਕਿੱਥੇ ਲੱਭਦੀ ਫਿਰੀ। ਇਸ ਦਾ ਮਤਲਬ ਤੂੰ ਮੈਨੂੰ ਜਾਣ-ਬੁੱਝ ਕੇ ਛੱਡ ਆਇਆ। ਕਿੰਨੀ ਪਾਗਲ ਸੀ ਮੈਂ, ਉੱਥੇ ਅਣਜਾਣ ਲੋਕਾਂ ਵਿੱਚ ਤੈਨੂੰ ਲੱਭਦੀ ਰਹੀ। ਪਰ ਤੇਰੇ ਨਾਲੋਂ ਤਾਂ ਉਹ ਅਣਜਾਣ ਲੋਕ ਹੀ ਚੰਗੇ ਸੀ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਣ ਵਿੱਚ ਮਦਦ ਕੀਤੀ। ਫਿਰ ਮਨੋਜ ਕਹਿਣ ਲੱਗਾ, ਨਹੀਂ ਨਹੀਂ ਮਾਂ, ਤੈਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਆ। ਮੈਂ ਤੈਨੂੰ ਉੱਥੇ ਬਹੁਤ ਲੱਭਿਆ ਤੇ ਮੈਂ ਉੱਥੇ ਥਾਂ-ਥਾਂ ਅਨਾਊਂਸਮੈਂਟ ਵੀ ਕਰਵਾਈ, ਪਰ ਤੂੰ ਮੈਨੂੰ ਕਿਤੇ ਨਹੀਂ ਮਿਲੀ। ਫਿਰ ਮੈਨੂੰ ਲੱਗਾ ਕਿ ਸ਼ਾਇਦ ਤੂੰ ਕਿਤੇ ਗੁੰਮ ਹੋ ਗਈ ਹੈਂ। ਫਿਰ ਲਕਸ਼ਮੀ ਕਹਿਣ ਲੱਗੀ, ਸ਼ਰਮ ਕਰ ਪੁੱਤਰ, ਗੁੰਮ ਹੋਇਆਂ ਨੂੰ ਲੱਭਿਆ ਜਾਂਦਾ ਹੈ, ਗੁੰਮ ਹੋਇਆਂ ਦੇ ਭੋਗ ਨਹੀਂ ਪਾਏ ਜਾਂਦੇ। ਤੂੰ ਮੈਨੂੰ ਲੱਭ ਤਾਂ ਸਕਦਾ ਸੀ ਨਾ, ਮੈਂ ਤਾਂ ਉੱਥੇ ਹੀ ਸੀ, ਡੇਰੇ ਤੋਂ ਬਾਹਰ ਤਾਂ ਮੈਂ ਕਿਤੇ ਵੀ ਨਹੀਂ ਗਈ। ਗੱਲ ਟਾਲਦੇ ਹੋਏ ਮਨੋਜ ਸਾਰੇ ਰਿਸ਼ਤੇਦਾਰਾਂ ਨੂੰ ਕਹਿੰਦਾ ਹੈ ਕਿ ਇਹ ਭੋਜਨ ਮੇਰੀ ਮਾਂ ਦੇ ਵਾਪਸ ਆਉਣ ਦੀ ਖੁਸ਼ੀ ਵਿੱਚ ਹੈ, ਤੁਸੀਂ ਸਾਰੇ ਭੋਜਨ ਕਰੋ। ਉਹ ਖੁਸ਼ੀ ਵਿੱਚ ਨੱਚਣ ਲੱਗਦਾ ਹੈ। ਆਂਢ-ਗੁਆਂਢ ਅਤੇ ਪਿੰਡ ਦੀਆਂ ਔਰਤਾਂ ਇੱਕ ਦੂਜੇ ਨਾਲ ਘੁਸਰ-ਮੁਸਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਜਿੰਨੇ ਵੀ ਰਿਸ਼ਤੇਦਾਰ ਆਏ ਹੋਏ ਸੀ, ਉਹ ਸਾਰੇ ਲਕਸ਼ਮੀ ਕੋਲ ਆ ਕੇ ਉਸਦੇ ਪੈਰੀਂ ਹੱਥ ਲਾਉਣ ਲੱਗੇ ਅਤੇ ਔਰਤਾਂ ਕਹਿਣ ਲੱਗੀਆਂ, ਸ਼ੁਕਰ ਹੈ ਮਨੋਜ, ਤੇਰੀ ਮਾਂ ਵਾਪਸ ਲੌਟ ਆਈ ਹੈ। ਦੇਖ, ਤੇਰੇ ਵਿਯੋਗ ਵਿੱਚ ਤੇਰੀ ਮਾਂ ਦਾ ਕੀ ਹਾਲ ਹੋ ਗਿਆ। ਤੂੰ ਤਾਂ ਬਹੁਤ ਕਰਮਾਂ ਵਾਲਾ ਹੈਂ, ਕੁੰਭ ਦੇ ਮੇਲੇ ਵਿੱਚ ਗਵਾਚੀ ਤੇਰੀ ਮਾਂ ਵਾਪਸ ਆ ਗਈ ਹੈ। ਉੱਥੇ ਗਵਾਚਿਆ ਤਾਂ ਕਦੇ ਕੋਈ ਵਾਪਸ ਨਹੀਂ ਆਉਂਦਾ। ਮਨੋਜ ਰਿਸ਼ਤੇਦਾਰਾਂ ਦਾ ਧੰਨਵਾਦ ਕਰਦਾ ਹੈ ਅਤੇ ਸਾਰੇ ਰਿਸ਼ਤੇਦਾਰ ਖਾ ਪੀ ਕੇ ਚਲੇ ਜਾਂਦੇ ਨੇ। ਲਕਸ਼ਮੀ ਆਪਣੇ ਬੇਟੇ ਨੂੰ ਆਪਣੇ ਸਾਹਮਣੇ ਸੁਰੱਖਿਅਤ ਵੇਖ ਕੇ ਖੁਸ਼ ਹੋ ਜਾਂਦੀ ਹੈ ਅਤੇ ਉਸ ਨੂੰ ਬਹੁਤ ਸਕੂਨ ਮਿਲਦਾ ਹੈ। ਰਾਤ ਦਾ ਖਾਣਾ ਖਾ ਕੇ ਉਸਦੇ ਪੁੱਤਰ ਅਤੇ ਨੂੰਹ ਆਪਣੇ ਕਮਰੇ ਵਿੱਚ ਚਲੇ ਜਾਂਦੇ ਨੇ। ਲਕਸ਼ਮੀ ਆਪਣੇ ਕਮਰੇ ਵਿੱਚ ਆ ਕੇ ਬੈੱਡ 'ਤੇ ਲੇਟ ਜਾਂਦੀ ਹੈ ਅਤੇ ਉਹ ਪਰਮਾਤਮਾ ਦਾ ਧੰਨਵਾਦ ਕਰਦੀ ਹੈ, ਸ਼ੁਕਰ ਹੈ ਪਰਮਾਤਮਾ, ਤੂੰ ਮੇਰੀ ਅਰਦਾਸ ਸੁਣ ਲਈ। ਮੇਰਾ ਬੇਟਾ ਮੇਰੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਸੁਰੱਖਿਅਤ ਹੈ। ਪਤਾ ਨਹੀਂ ਕਿੰਨੇ ਦਿਨਾਂ ਬਾਅਦ ਅੱਜ ਮੈਨੂੰ ਸਕੂਨ ਮਿਲਿਆ ਹੈ।
ਇਸ ਤਰ੍ਹਾਂ ਸੋਚਦੇ-ਸੋਚਦੇ ਲਕਸ਼ਮੀ ਦੀ ਅੱਖ ਲੱਗ ਗਈ। ਗਿਆਰਾਂ ਕੁ ਵਜੇ ਲਕਸ਼ਮੀ ਦੀ ਅੱਖ ਖੁੱਲ੍ਹਦੀ ਹੈ ਤਾਂ ਉਸਨੂੰ ਪਿਆਸ ਲੱਗੀ ਸੀ। ਉਹ ਪਾਣੀ ਪੀਣ ਲਈ ਰਸੋਈ ਵਿੱਚ ਜਾਂਦੀ ਹੈ ਅਤੇ ਵੇਖਦੀ ਹੈ ਕਿ ਉਸਦੇ ਪੁੱਤਰ ਅਤੇ ਨੂੰਹ ਦੇ ਕਮਰੇ ਦੀ ਲਾਈਟ ਚੱਲ ਰਹੀ ਸੀ ਅਤੇ ਉਹਨਾਂ ਦੇ ਗੱਲਾਂ ਕਰਨ ਦੀ ਆਵਾਜ਼ ਆ ਰਹੀ ਸੀ। ਲਕਸ਼ਮੀ ਨੂੰ ਲੱਗਿਆ ਕਿਤੇ ਕੋਈ ਬਿਮਾਰ ਤਾਂ ਨਹੀਂ, ਜਿਹੜਾ ਉਹ ਇੰਨੀ ਦੇਰ ਤੱਕ ਜਾਗ ਰਹੇ ਨੇ। ਉਹ ਉਹਨਾਂ ਦੇ ਕਮਰੇ ਵੱਲ ਜਾਣ ਲੱਗੀ ਤਾਂ ਉਸਨੂੰ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ, "ਮਨੋਜ, ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਮਾਂ ਨੂੰ ਅਜਿਹੀ ਜਗ੍ਹਾ ਛੱਡ ਕੇ ਆਵਾਂਗਾ ਜਿੱਥੋਂ ਮਾਂ ਕਦੇ ਵੀ ਵਾਪਸ ਨਹੀਂ ਆ ਸਕੇਗੀ। ਮਾਂ ਤਾਂ ਫੇਰ ਆ ਗਈ।" ਤਾਂ ਮਨੋਜ ਆਪਣੀ ਪਤਨੀ ਨੂੰ ਕਹਿਣ ਲੱਗਾ, "ਸੁਣ ਰਾਣੀ, ਮੈਂ ਤਾਂ ਮਾਂ ਨੂੰ ਕੁੰਭ ਦੇ ਮੇਲੇ ਵਿੱਚ ਛੱਡ ਆਇਆ ਸੀ ਤੇ ਮੈਨੂੰ ਲੱਗਦਾ ਸੀ ਕਿ ਮਾਂ ਉੱਥੋਂ ਕਦੇ ਵੀ ਵਾਪਸ ਨਹੀਂ ਆਵੇਗੀ, ਪਰ ਮਾਂ ਤਾਂ ਫੇਰ ਆ ਗਈ। ਪਰ ਜੋ ਹੋਇਆ ਨਾ ਚੰਗਾ ਹੀ ਹੋਇਆ। ਜਦੋਂ ਹੀ ਮੈਂ ਮਾਂ ਨੂੰ ਇੰਨੀ ਭੀੜ ਵਿੱਚ ਛੱਡ ਕੇ ਵਾਪਸ ਆ ਰਿਹਾ ਸੀ ਤਾਂ ਮੇਰੀ ਅੰਤਰ ਆਤਮਾ ਮੈਨੂੰ ਕੋਸ ਰਹੀ ਸੀ। ਜਿਹੜੀ ਮਾਂ ਨੇ ਮੈਨੂੰ ਇੰਨੇ ਦੁੱਖਾਂ ਨਾਲ ਪਾਲਿਆ, ਮੈਂ ਆਪਣੀ ਮਾਂ ਨੂੰ ਨਹੀਂ ਸੰਭਾਲ ਸਕਦਾ ਸੀ। ਤੂੰ ਸਾਰਾ ਦਿਨ ਕਹਿੰਦੀ ਰਹਿੰਦੀ ਸੀ ਕਿ ਤੇਰੀ ਮਾਂ ਮੈਨੂੰ ਤੰਗ ਕਰਦੀ ਹੈ। ਮੈਂ ਤੈਨੂੰ ਖੁਸ਼ ਕਰਨ ਲਈ ਆਪਣੀ ਮਾਂ ਤੋਂ ਪਿੱਛਾ ਛਡਾਉਣਾ ਚਾਹੁੰਦਾ ਸੀ, ਪਰ ਕਿਤੇ ਨਾ ਕਿਤੇ ਮੇਰੀ ਅੰਤਰ ਆਤਮਾ ਦੁਖੀ ਸੀ। ਜੋ ਵੀ ਹੋਇਆ ਚੰਗਾ ਹੋਇਆ, ਮਾਂ ਵਾਪਸ ਆ ਗਈ। ਨਹੀਂ ਤਾਂ ਮੈਂ ਸਾਰੀ ਉਮਰ ਇਸ ਗੱਲ ਦਾ ਬੋਝ ਲੈ ਕੇ ਤੁਰਿਆ ਫਿਰਦਾ ਕਿ ਮੇਰੀ ਵਜ੍ਹਾ ਨਾਲ ਮਾਂ ਦੀ ਮੌਤ ਹੋ ਗਈ।" ਜਦੋਂ ਲਕਸ਼ਮੀ ਨੇ ਆਪਣੇ ਪੁੱਤਰ ਨੂੰਹ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੰਨੀ ਦੂਰੋਂ ਵਾਪਸ ਆ ਕੇ ਵੀ ਲਕਸ਼ਮੀ ਜਿਹੜੇ ਪੁੱਤ ਦੀ ਸਲਾਮਤੀ ਦੀਆਂ ਦੁਆਵਾਂ ਕਰ ਰਹੀ ਸੀ ਅਤੇ ਉਹ ਸੋਚ ਰਹੀ ਸੀ ਕਿ ਉਸਦਾ ਪੁੱਤਰ ਉਸਨੂੰ ਦਿਲ ਤੋਂ ਪਿਆਰ ਕਰਦਾ ਹੈ। ਲਕਸ਼ਮੀ ਆਪਣੇ ਅੱਖੀਂ ਵੇਖ ਲਕਸ਼ਮੀ ਆਪਣੇ ਅੱਖੀਂ ਆਪਣਾ ਭੋਗ ਪੈਂਦਾ ਵੇਖ ਕੇ ਵੀ ਆਪਣੇ ਪੁੱਤਰ ਨੂੰ ਮਾੜਾ ਨਾ ਕਹਿ ਸਕੀ, ਪਰ ਹੁਣ ਉਹ ਆਪਣੇ ਪੁੱਤਰ ਨੂੰਹ ਦੀਆਂ ਗੱਲਾਂ ਸੁਣ ਕੇ ਦੰਗ ਰਹਿ ਗਈ। ਇਹ ਗੱਲਾਂ ਸੁਣ ਕੇ ਉਸਨੂੰ ਇੱਕ ਚੱਕਰ ਆਇਆ ਅਤੇ ਉਹ ਧੜੰਮ ਕਰਕੇ ਜ਼ਮੀਨ 'ਤੇ ਡਿੱਗ ਪਈ। ਡਿੱਗਣ ਦੀ ਆਵਾਜ਼ ਸੁਣ ਕੇ ਮਨੋਜ ਅਤੇ ਉਸਦੀ ਪਤਨੀ ਬਾਹਰ ਆਏ ਤਾਂ ਉਹਨਾਂ ਨੇ ਵੇਖਿਆ ਕਿ ਲਕਸ਼ਮੀ ਜੀ ਇਸ ਦੁਨੀਆ ਤੋਂ ਹੀ ਮੁਕਤੀ ਪ੍ਰਾਪਤ ਕਰ ਗਈ ਹੈ। ਮਨੋਜ ਆਪਣੀ ਮਾਂ ਨੂੰ ਵੇਖਦਾ ਹੈ, ਉਸਦੇ ਸਾਹ ਖਤਮ ਹੋ ਚੁੱਕੇ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਲਕਸ਼ਮੀ ਦੀ ਨੂੰਹ ਨੂੰ ਲਕਸ਼ਮੀ ਤੋਂ ਅਤੇ ਲਕਸ਼ਮੀ ਨੂੰ ਇਸ ਦੁਨੀਆ ਤੋਂ ਮੁਕਤੀ ਮਿਲ ਗਈ ਹੋਵੇ। ਹਾਂਜੀ ਦੋਸਤੋ, ਇਹ ਸੀ ਆਪਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਪੰਜਾਬੀ ਪਰਿਵਾਰਕ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਕਰਨਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।